Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ, welcome. ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ?
ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤਾਂ, ਤੇ ਸਾਡੇ ਸਾਰੇ ਹੀ ਜਿਹੜੇ red fm ਦੇ ਸੂਝਵਾਨ ਪਰਿਵਾਰਕ ਮੈਂਬਰ ਆ, ਸਤਿ ਸ਼੍ਰੀ ਅਕਾਲ ਸਭ ਨੂੰ। ਤੇ ਜਿਹੜੀ ਤੁਸੀਂ ਗੱਲ ਪੁੱਛੀ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪੰਦਰਾਂ ਦਿਨ ਦੇ ਲਈ ਸੇਵਾਵਾਂ ਤੋਂ ਹਟਾ ਦਿੱਤਾ ਗਿਆ। ਇਹਨੂੰ ਆਪਾਂ ਸਸਪੈਂਡ ਸ਼ਬਦ ਵਰਤ ਲਈਏ, ਸੇਵਾਵਾਂ ਤੋਂ ਹਟਾ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ ਜਾਂ ਕੁਝ ਵੀ ਕਹਿ ਲਈਏ, ਪਰ ਪੰਦਰਾਂ ਦਿਨ ਵਾਸਤੇ ਦਾ ਮਤਲਬ ਇਹ ਹੈ ਕਿ ਪੱਕਾ ਹੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਬਿਆਨਬਾਜ਼ੀ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ, ਇਹ ਪੱਕਾ ਹੀ ਆ। ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਆ ਵੀਡੀਓ ਦੀ ਪੜਤਾਲ ਕਰਨ ਦੇ ਲਈ, ਉਸ ਤੋਂ ਬਾਅਦ ਵੀ ਇਹ ਮਾਮਲਾ ਪੱਕਾ ਹੀ ਆ। ਅੱਜ ਅੰਤਰਿਮ ਕਮੇਟੀ ਦੀ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਜੀ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ। ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਾਰੇ ਫੈਸਲਾ ਲਿਆ ਗਿਆ ਕਿ ਉਹਨਾਂ ਨੂੰ ਪੰਦਰਾਂ ਦਿਨ ਦੇ ਲਈ ਸੇਵਾਵਾਂ ਤੋਂ ਮੁਕਤ ਕੀਤਾ ਜਾਂਦਾ ਹੈ, ਉਹਨਾਂ ਨੂੰ ਜਥੇਦਾਰੀ ਤੋਂ ਹਟਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਮੀਡੀਆ ਦੇ ਵਿੱਚ ਇਹ ਗੱਲ ਕਹੀ ਆ ਕਿ ਪਹਿਲਾਂ ਵੀ ਬੜੇ ਜਥੇਦਾਰ ਜ਼ਲੀਲ ਕਰਕੇ ਲਾਹੇ ਗਏ ਆ ਤੇ ਉਹਨਾਂ ਦੇ ਵਿੱਚ ਇੱਕ ਮੈਂ ਵੀ ਆ, ਕੋਈ ਗੱਲ ਨਹੀਂ। ਉਹਨਾਂ ਨੇ ਕਿਹਾ ਜੀ ਕਿ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਇੱਕ ਵਾਰੀ ਏਦਾਂ ਜ਼ਲੀਲ ਕਰਕੇ ਲਾਹਿਆ ਗਿਆ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਇਹ ਤਾਂ ਨਾ ਲਿਖਿਆ ਤਾਂ ਪਹਿਲਾਂ ਹੀ ਸਾਰਾ ਕੁਝ ਹੋਇਆ, ਇਹ ਤਾਂ ਕਾਪੀ ਪੇਸਟ ਹੀ ਕਰਨਾ ਬਸ, ਉਹ ਫੈਸਲਾ ਆਉਣਾ ਹੀ ਆ। ਤਿੰਨ ਮੈਂਬਰੀ ਕਮੇਟੀ ਦੇ ਵਿੱਚ ਉਹ ਕਹਿੰਦੇ ਜਿਹੜੇ ਜਿਹੜੇ ਬੰਦੇ ਹੈਗੇ ਆ ਉਹਨਾਂ ਦੇ ਨਾਲ ਮੇਰਾ ਕਰੂਰਾ ਵੀ ਮੇਲ ਖਾਂਦਾ, ਇਹ ਤਾਂ ਸਿਰਫ ਇੱਕ ਫਾਰਮੈਲਿਟੀ ਕੀਤੀ ਗਈ ਆ, ਇਹ ਬਸ ਲਾਹ ਦਿੱਤਾ ਗਿਆ। ਸਮਝ ਲਓ ਵੀ ਇਹਨਾਂ ਨੇ ਕਾਪੀ ਪੇਸਟ ਕਰਨਾ, ਕੰਮ ਸਾਰਾ ਹੋ ਗਿਆ ਜੀ। ਜੋ ਇਹਨਾਂ ਨੇ ਉਲੀਕਿਆ ਸੀ, ਜਿਵੇਂ ਇਹਨਾਂ ਨੇ ਉਲੀਕਿਆ ਸੀ, ਉਸੇ ਤਰੀਕੇ ਨਾਲ ਹੋ ਰਿਹਾ ਜੀ।
ਤੇ ਬਾਕੀ ਪਾਰਲੀਮੈਂਟ ਦੇ ਵਿੱਚ ਕਹਿੰਦੇ ਘਸੁੰਨ ਮੁੱਕੀ ਚੱਲੀ ਆ।
ਸਿੰਘ ਸਾਹਿਬ, ਇਸ ਗੱਲ ਦਾ ਦੁੱਖ ਆ ਵੀ ਗੱਲ ਤੁਰੀ ਸੀ ਸੰਵਿਧਾਨ ਤੋਂ ਤੇ ਪਹੁੰਚ ਗਈ ਹੈ ਲਫੜੋ ਲਫੜੀ ਤੇ। ਗੱਲ ਤੁਰੀ ਸੀ ਸੰਵਿਧਾਨ ਤੋਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੱਚੀ ਤੇ ਸੁੱਚੀ ਸੋਚ ਤੋਂ, ਤੇ ਪਹੁੰਚ ਗਈ ਹੈ ਧੱਕਾ ਮੁੱਕੀ ਦੇ ਉੱਤੇ। ਤੇ ਅੱਜ ਧੱਕਾ ਮੁੱਕੀ ਹੋਈ ਜੀ ਲੋਕ ਸਭਾ ਦੇ ਵਿੱਚ। ਮਾਮਲਾ ਆਪਾਂ ਕੱਲ੍ਹ ਵੀ ਸਾਂਝਾ ਕੀਤਾ ਸੀ, ਭਾਰਤ ਦੇ ਗ੍ਰਹਿ ਮੰਤਰੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ। ਉਹ ਕਹਿੰਦੇ ਜੀ ਕਿ ਇਸ ਵੇਲੇ ਅੰਬੇਦਕਰ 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 ਖੇਡਦੇ ਕਈ ਲੋਕ, ਤੇ ਇਹਨਾਂ ਦੇ ਕੋਲੇ ਉਹ ਕਹਿੰਦੇ ਜੀ ਹੋਰ ਕੰਮ ਕੋਈ ਨਹੀਂਗਾ, ਤੇ ਜੇਕਰ ਇੰਨੀ ਵਾਰ ਨਾਂ ਲਿਆ ਹੁੰਦਾ ਰੱਬ ਦਾ ਤਾਂ ਰੱਬ ਮਿਲ ਜਾਣਾ ਸੀ। ਤੇ ਕਾਂਗਰਸ ਨੇ ਤੇ ਬਾਕੀ ਪਾਰਟੀਆਂ ਨੇ ਗੱਲ ਕਹੀ ਹੈ ਕਿ ਭਾਈ ਇਹ ਜਾਣਬੁੱਝ ਕੇ ਸਾਨੂੰ ਇਹ ਇਹ ਟੀਜ਼ ਕਰਦੇ ਆ ਤੇ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਉੱਤੇ ਸਵਾਲ ਖੜਾ ਕਰਦੇ ਤੇ ਮਜ਼ਾਕ ਕਰਦੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ। ਤੇ ਅੱਜ ਜਦੋਂ ਉਹਨਾਂ ਨੇ ਵਿਰੋਧ ਫਿਰ ਕੀਤਾ ਤੇ ਪਤਾ ਲੱਗਾ ਜੀ ਉੱਥੇ ਧੱਕਾ ਮੁੱਕੀ ਦਾ ਸਿਲਸਿਲਾ ਸ਼ੁਰੂ ਹੋ ਗਿਆ। ਤੇ ਬੀਜੇਪੀ ਦੇ ਇੱਕ ਸੰਸਦ ਮੈਂਬਰ ਹੈਗੇ ਜੀ ਉੜੀਸਾ ਦੇ ਬਾਲਾਸੋਰ ਲੋਕ ਸਭਾ ਖੇਤਰ ਤੋਂ ਬੀਜੇਪੀ ਦੇ ਸੰਸਦ ਮੈਂਬਰ ਪ੍ਰਤਾਪ ਸਾਰੰਗੀ, ਉਹਨਾਂ ਦੇ ਸਿਰ ਦੇ ਉੱਤੇ ਸੱਟ ਵੱਜੀ ਆ, ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਆ। ਦੋਸ਼ ਇਹ ਲੱਗਾ ਵੀ ਰਾਹੁਲ ਗਾਂਧੀ ਨੇ ਧੱਕਾ ਮਾਰਿਆ ਤੇ ਰਾਹੁਲ ਗਾਂਧੀ ਦੇ ਉੱਤੇ ਸੱਤ ਧਾਰਾਵਾਂ ਤਹਿਤ ਪਰਚਾ ਦਰਜ ਹੋ ਗਿਆ। ਸੋ ਗੱਲ ਫਿਰ ਦੇਖੋ ਜੀ ਕਿੱਥੋਂ ਤੁਰੀ ਤੇ ਕਿੱਥੇ ਗੱਲ ਪਹੁੰਚ ਜਾਂਦੀ ਆ। ਤੇ ਅੱਜ ਕਾਂਗਰਸ ਨੇ ਗੱਲ ਕਹੀ ਆ ਕਿ ਅਡਾਨੀ ਦੇ ਮੁੱਦੇ ਤੋਂ ਧਿਆਨ ਕਨਵਰਟ ਕਰਨ ਦੇ ਲਈ ਇਹਨਾਂ ਨੇ ਇਹ ਸਾਰਾ ਡਰਾਮਾ ਰਚਿਆ ਜੀ।
ਰਾਹੁਲ ਗਾਂਧੀ ਤੇ ਇਰਾਦਾ ਕਤਲ ਲਾਤਾ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਦਿੰਦਾ ਜੀ ਕੱਲੀ ਕੱਲੀ ਧਾਰਾ ਬਾਰੇ। ਧਾਰਾ ਤਿੰਨ ਬਟਾ ਪੰਜ ਸਮੂਹਕ ਅਪਰਾਧ ਹੁੰਦਾ, ਇਹਦਾ ਮਤਲਬ ਧਾਰਾ ਇੱਕ ਸੌ ਨੌ ਲੱਗੀ ਹੈ, ਇਹਦਾ ਮਤਲਬ ਕਤਲ ਦੀ ਕੋਸ਼ਿਸ਼। ਧਾਰਾ ਇੱਕ ਸੌ ਪੰਦਰਾਂ ਮਤਲਬ ਸੱਟ ਮਾਰਨ ਦੇ ਇਰਾਦੇ ਨਾਲ ਕੰਮ ਕਰਨਾ। ਧਾਰਾ ਇੱਕ ਸੌ ਸਤਾਰਾਂ ਜਾਣਬੁੱਝ ਕੇ ਗੰਭੀਰ ਸੱਟ ਮਾਰਨਾ। ਧਾਰਾ ਇੱਕ ਸੌ ਪੱਚੀ ਨਿੱਜੀ ਸੁਰੱਖਿਆ ਨੂੰ ਜਾਣਬੁੱਝ ਕੇ ਖਤਰੇ 'ਚ ਪਾਉਣਾ। ਧਾਰਾ ਇੱਕ ਸੌ ਇਕੱਤੀ ਧੱਕਾ ਦੇਣਾ ਤੇ ਡਰਾਉਣਾ ਧਮਕਾਉਣਾ ਤੇ ਧਾਰਾ ਤਿੰਨ ਸੌ ਇਕਵੰਜਾ ਯਾਨੀ ਕਿ ਧਮਕੀ ਦੇਣਾ। ਇਹ ਸੱਤ ਧਾਰਾਵਾਂ ਲਾਈਆਂ ਗਈਆਂ ਜੀ।
ਤੇ ਡੱਲੇਵਾਲ ਸਾਹਿਬ ਕਹਿੰਦੇ ਬੇਹੋਸ਼ ਹੋ ਕੇ ਡਿੱਗ ਪਏ ਸੀ, ਹੁਣ ਕੀ ਹਾਲ ਹੈ ਜੀ ਉਹਨਾਂ ਦਾ?
ਦੇਖੋ ਜੀ, ਅੱਜ ਮੈਂ ਅਸਲ ਦੇ ਵਿੱਚ ਨਾ, ਕਿਉਂਕਿ ਆਪਾਂ ਸਾਰੇ ਕਿਸਾਨੀ ਨਾਲ ਜੁੜੇ ਆ ਤੇ ਇਮੋਸ਼ਨਲ ਵੀ ਹੁੰਨੇ ਆ ਤੇ ਇਮੋਸ਼ਨਲ ਹੋਣਾ ਕੁਦਰਤੀ ਵੀ ਆ ਤੇ ਜਿਉਂਦਾ ਮਨੁੱਖ ਹੁੰਦਾ ਵੀ ਆ। ਡੱਲੇਵਾਲ ਸਾਹਿਬ ਅੱਜ ਜਦੋਂ ਡਿੱਗ ਪਏ ਤੇ ਉਹਨਾਂ ਦਾ ਬਿਲਕੁਲ ਤਾਂਬੜ ਵਰਗਾ ਸਰੀਰ ਜਦੋਂ ਵੀਡੀਓ ਦੇ ਵਿੱਚ ਆਇਆ, ਫੋਟੋਆਂ ਦੇ ਵਿੱਚ ਆਇਆ, ਜਦੋਂ ਉਹ ਸਹਿਕਣ ਲੱਗ ਪਏ, ਮਾੜਾ ਮਾੜਾ ਇਉਂ ਲੱਗਦਾ ਸੀ ਵੀ ਪਤਾ ਨਹੀਂ ਅਗਲੇ ਪਲ ਦੇ ਵਿੱਚ ਕੁਦਰਤ ਨੂੰ ਕੀ ਮਨਜ਼ੂਰ ਹੋਊਗਾ। ਜਦੋਂ ਸੰਗਤ ਉੱਥੇ ਚਾਰੇ ਪਾਸੇ ਤੇ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਪਈ, ਜਦੋਂ ਡੱਲੇਵਾਲ ਸਾਹਿਬ ਦੇ ਡਿੱਗਣ ਤੋਂ ਬਾਅਦ ਤੇ ਜਦੋਂ ਉਹਨਾਂ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਸਟੇਜ ਬੰਦ ਕਰ ਦਿੱਤੀ ਗਈ, ਤਾਂ ਮੈਨੂੰ ਵੀ ਹੌਲ ਜਿਹਾ ਪਿਆ। ਮੈਂ ਕਿਹਾ ਯਾਰ ਉਹ ਭਾਣਾ ਨਾ ਵਾਪਰ ਜੇ ਜਿਹਦਾ ਮਨ ਦੇ ਵਿੱਚ ਡਰ ਪੈਦਾ ਹੁੰਦਾ। ਪਰ ਕੁਝ ਕੁ ਮਿੰਟਾਂ ਬਾਅਦ ਉਹਨਾਂ ਨੂੰ ਹੋਸ਼ ਆ ਗਈ ਤੇ ਡਰਾਮੇਬਾਜ਼ੀ ਜਿਹੜੀ ਰਾਜਨੀਤਿਕ ਲੋਕਾਂ ਦੀ ਜਾਰੀ ਆ। ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਇਸ ਵੇਲੇ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਦਾ ਫਿਕਰ ਆ, ਜਿਹੜੀਆਂ ਕਿ ਇੱਕੀ ਤਰੀਕ ਨੂੰ ਪਰਸੋਂ ਹੋਣਗੀਆਂ। ਡੱਲੇਵਾਲ ਨਹੀਂ ਦੱਸ ਰਿਹਾ। ਕੇਂਦਰ ਦੀ ਸਰਕਾਰ ਨੂੰ ਵੀ ਡੱਲੇਵਾਲ ਤੱਕ ਮਤਲਬ, ਕਿਸਾਨ ਜਥੇਬੰਦੀਆਂ ਵੀ ਪਾਟਕ ਦੀਆਂ ਸ਼ਿਕਾਰ ਆ ਤੇ ਆਮ ਲੋਕਾਂ ਦਾ ਇੱਕ ਹਿੱਸਾ ਇਮੋਸ਼ਨਲ ਆ। ਵੈਸੇ ਅੱਜ ਪੰਜਾਬ ਦੀ ਸਰਕਾਰ ਨੂੰ ਸੁਪਰੀਮ ਕੋਰਟ ਨੇ ਝਾੜ ਪਾਈ ਆ। ਉਹਨਾਂ ਨੇ ਕਿਹਾ ਜੀ ਤੁਸੀਂ ਡੱਲੇਵਾਲ ਲਈ ਕਰਦੇ ਕੀ ਹੋ? ਉਹ ਕਹਿੰਦੇ ਜੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਇਹਨਾਂ ਦੀ ਸਿਹਤ ਦੇ ਪ੍ਰਤੀ ਬੜੇ ਫਿਕਰਮੰਦ ਆ। ਤੇ ਮਾਣਯੋਗ ਅਦਾਲਤ ਨੇ ਗੱਲ ਕਹੀ, ਨਾ ਤੁਸੀਂ ਈ ਸੀ ਜੀ ਕਰਦੇ ਹੋ, ਨਾ ਤੁਸੀਂ ਬਲੱਡ ਟੈਸਟ ਦੀ ਰਿਪੋਰਟ ਪੇਸ਼ ਕੀਤੀ ਆ, ਤੁਸੀਂ ਹੁਣ ਤੱਕ ਕਰਦੇ ਕੀ? ਤੁਸੀਂ ਝੂਠ ਬੋਲਣ ਤੋਂ ਬਿਨਾਂ ਹੋਰ ਕਿਹੜਾ ਕਿਹੜਾ ਕੰਮ ਕਰਦੇ ਹੋ ਜੀ?
ਅੱਛਾ, ਬਾਕੀ ਕੌਮੀ ਖੇਤੀ ਮੰਡੀ ਦੇ ਬਾਰੇ 'ਚ ਸੰਯੁਕਤ ਮੋਰਚੇ ਨੇ ਕੀ ਕੰਮ ਕੀਤਾ ਜੀ?
ਦੇਖੋ ਜੀ, ਅਸਲ ਦੇ ਵਿੱਚ ਨਾ ਜੋਗਿੰਦਰ ਸਿੰਘ ਉਗਰਾਹਾਂ ਤੇ ਬਾਕੀ ਕਿਸਾਨ ਆਗੂਆਂ ਨੇ ਇਸ ਗੱਲ ਦਾ ਦੋਸ਼ ਲਾਇਆ ਵੀ ਭਾਈ ਇਸ ਵੇਲੇ ਸਿਰਫ ਤੇ ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਤੇ ਕੇਂਦਰ ਦੀ ਸਰਕਾਰ ਹੈ ਜਿਹੜੀ ਪਿਛਲੇ ਦਰਵਾਜ਼ੇ ਥਾਣੀ ਇੱਕ ਵਾਰ ਫਿਰ ਖੇਤੀ ਕਾਨੂੰਨ ਲਾਗੂ ਕਰਨਾ ਚਾਹੁੰਦੀ ਆ। ਅੱਜ ਉਗਰਾਹਾਂ ਹੋਰਾਂ ਨੇ ਗੱਲ ਕਹੀ ਹੈ ਕਿ ਪਿਛਲੇ ਦਿਨੀ ਕੌਮੀ ਖੇਤੀ ਨੀਤੀ ਡਰਾਫਟ ਆ ਜਿਹੜਾ ਉਹ ਸੂਬਾਈ ਸਰਕਾਰਾਂ ਨੂੰ ਕੇਂਦਰ ਨੇ ਭੇਜਿਆ ਵੀ ਤੁਸੀਂ ਇਹਨੂੰ ਪੜ੍ਹੋ ਤੇ ਇਹਦੇ ਬਾਰੇ ਕੀ ਆਪਾਂ ਕਰ ਸਕਦੇ ਫੈਸਲਾ ਕਰੋ। ਉਗਰਾਹਾਂ ਹੋਰਾਂ ਨੇ ਗੱਲ ਕਹੀ ਹੈ ਕਿ ਇਸ ਖਰੜੇ ਦੇ ਵਿੱਚ, ਇਸ ਡਰਾਫਟ ਦੇ ਵਿੱਚ ਇਹ ਗੱਲ ਕਹੀ ਗਈ ਕਿ ਜਿਹੜੇ ਸਾਈਲੋ ਪਲਾਂਟ ਆ ਇਹਨਾਂ ਨੂੰ ਅਨਾਜ ਮੰਡੀਆਂ ਦਾ ਰੂਪ ਦਿੱਤਾ ਜਾਵੇ ਤੇ ਕਾਰਪੋਰੇਟ ਘਰਾਣੇ ਦੀ ਉਹ ਕਹਿੰਦੇ ਜੀ ਗੱਲ ਫੇਰ ਕੀਤੀ ਜਾ ਰਹੀ ਹੈ ਵੀ ਜਿਹੜੀਆਂ ਅਨਾਜ ਮੰਡੀਆਂ, ਦਾਣਾ ਮੰਡੀਆਂ, ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਗਰਾਹਾਂ ਨੇ ਗੱਲ ਕਹੀ ਹੈ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੰਗਾਮੀ ਬੁਲਾਇਆ ਜਾਵੇ ਤੇ ਇਹ ਜਿਹੜਾ ਖਰੜਾ ਉਹਨੂੰ ਰੱਦ ਕੀਤਾ ਜਾਵੇ ਤੇ ਜੇਕਰ ਕੇਂਦਰ ਦੀ ਸਰਕਾਰ ਨੇ ਕੋਈ ਇਲਤ ਕੀਤੀ ਤਾਂ ਉਹ ਕਹਿੰਦੇ ਜੀ ਫਿਰ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਜੀ।
ਕਲਾਨੌਰ ਵਾਲੀ ਚੌਂਕੀ ਦੇ ਵਿੱਚ ਬੰਬ ਫਟਿਆ ਜਾਂ ਕਿ ਮੋਟਰਸਾਈਕਲ ਦਾ ਕੋਈ ਟਾਇਰ ਫਟਿਆ?
ਦੇਖੋ, ਜਿਹੜੀ ਤਾਂ ਪੁਲਿਸ ਆ ਉਹ ਕਹਿੰਦੇ ਜੀ ਪੜਤਾਲ ਕਰਦੇ ਆ। ਬਿਕਰਮ ਸਿੰਘ ਮਜੀਠੀਆ ਕਹਿੰਦੇ ਵੀ ਭਾਈ ਨਿੱਤ ਕਿਸੇ ਨਾ ਕਿਸੇ ਚੌਂਕੀ ਦੇ ਬਾਹਰ ਜਾਂ ਅੰਦਰ, ਥਾਣੇ ਦੇ ਅੰਦਰ ਜਾਂ ਬਾਹਰ ਧਮਾਕਾ ਹੁੰਦਾ। ਪੰਜਾਬ ਦੀ ਪੁਲਿਸ ਕਹਿ ਦਿੰਦੀ ਜੀ ਪਟਾਕਾ ਚੱਲ ਗਿਆ, ਸਿਲੰਡਰ ਫਟ ਗਿਆ, ਤੇ ਜਦ ਕਿ ਕੋਈ ਨਾ ਕੋਈ ਜਿਹੜੀ ਆ ਕੇ ਜਥੇਬੰਦੀ ਜਾਂ ਕੋਈ ਨਾ ਕੋਈ ਗਰੁੱਪ ਜਿਹੜਾ ਖੜਾ ਹੋ ਕੇ ਸੋਸ਼ਲ ਮੀਡੀਆ ਤੇ ਕਹਿ ਦਿੰਦਾ ਵੀ ਧਮਾਕਾ ਅਸੀਂ ਕੀਤਾ। ਇੱਧਰ ਕਹੀ ਜਾਂਦੇ ਹੁੰਦੇ ਟਾਇਰ ਪਾਟ ਗਿਆ, ਉੱਧਰ ਕਹੀ ਜਾਂਦੇ ਹੁੰਦੇ ਜੀ ਅਸੀਂ ਜ਼ਿੰਮੇਵਾਰੀ ਲੈਂਦੇ ਇਸ ਧਮਾਕੇ ਦੀ। ਤੇ ਅੱਜ ਕਲਾਨੌਰ ਦੇ ਕੋਲੇ ਚੌਂਕੀ ਹੈ ਜਿਹੜੀ ਜਿਹੜੀ ਕਿ ਹੈ ਤਾਂ ਮਹੀਨਾ ਕੁ ਪਹਿਲਾਂ ਬੰਦ ਹੋਈ ਸੀ, ਪਰ ਉਹਦੇ ਵਿੱਚ ਧਮਾਕਾ ਹੋਇਆ ਤੇ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਜੀ।
ਤੇ ਭਗਵੰਤ ਮਾਨ ਤੇ ਬਿਕਰਮ ਮਜੀਠੀਆ ਦੇ ਦਰਮਿਆਨ ਕੀ ਤਕਰਾਰ ਚੱਲ ਰਹੀ ਹੈ?
ਦੇਖੋ, ਅੱਜ ਭਗਵੰਤ ਮਾਨ ਹੋਰਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਪ੍ਰਚਾਰ ਕੀਤਾ ਗਿਆ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ, ਤੇ ਬਿਕਰਮ ਸਿੰਘ ਮਜੀਠੀਆ ਨੇ ਗੱਲ ਕਹੀ ਹੈ ਕਿ ਸੂਬੇ ਦੀ ਸਰਕਾਰ ਕਿਹੜੇ ਕੰਮਾਂ ਦੇ ਵਿੱਚ ਪਈ ਆ, ਤੇ ਗੱਲ ਉਹ ਕਹਿੰਦੇ ਜੀ ਕਿਹੜੀ ਇਸ ਵੇਲੇ ਬਣ ਰਹੀ ਆ। ਉਹ ਕਹਿੰਦੇ ਨਿੱਤ ਕੋਈ ਨਾ ਕੋਈ ਇਸ ਵੇਲੇ ਆਪਾਂ ਜਾਣਦੇ ਵੀ ਭਾਈ ਧਮਾਕਾ ਹੁੰਦਾ ਤੇ ਸੂਬੇ ਦੀ ਸਰਕਾਰ ਨੂੰ ਕਹਿੰਦੇ ਵੀ ਚੜੀ ਲੱਥੀ ਦੀ ਹੈ ਨਹੀਂ, ਇਹ ਕਦੇ ਕੁਛ ਕਰਦੇ ਕਦੇ ਕੁਛ।
ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਜੁਰਮਾਨਾ ਕਾਹਦੇ ਲਈ ਹੋਇਆ?
ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਜੁਰਮਾਨਾ ਜਿਹੜਾ ਇਸ ਕਰਕੇ ਹੋਇਆ ਜੀ ਕਿ ਢਾਈ ਸਾਲ ਪੁਰਾਣਾ ਮਾਮਲਾ, ਇਹਦੇ ਉੱਤੇ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੂੰ ਇੱਕ ਲੱਖ ਰੁਪਏ ਦਾ ਹਾਈ ਕੋਰਟ ਨੇ ਜੁਰਮਾਨਾ ਕੀਤਾ ਵੀ ਲਾਪਰਵਾਹੀ ਵਾਲਾ ਕੰਮ ਕੀਤਾ ਹੈਗਾ ਪੁਲਿਸ ਨੇ। ਢਾਈ ਸਾਲ ਤੱਕ ਕੋਈ ਠੋਸ ਕਦਮ ਨਹੀਂ ਚੁੱਕਿਆ ਪੁਲਿਸ ਨੇ। ਵੀਹ ਜੁਲਾਈ ਵੀਹ ਸੌ ਬਾਈ ਨੂੰ ਐਫ ਆਈ ਆਰ ਦਰਜ ਹੋਈ ਸੀ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਸੀ ਵੀ ਮੁਲਜ਼ਮ ਨੇ ਕੈਨੇਡਾ ਦਾ ਵਰਕ ਪਰਮਿਟ ਦਿਵਾਉਣ ਦਾ ਝੂਠਾ ਵਾਅਦਾ ਕਰਕੇ ਧੋਖਾਧੜੀ ਕੀਤੀ ਆ ਤੇ ਪੁਲਿਸ ਨੇ ਪੜਤਾਲ ਕੋਈ ਨਹੀਂ ਕੀਤੀ, ਤੇ ਇਸ ਕਰਕੇ ਅਦਾਲਤ ਨੇ ਅੱਜ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਲਾਉਣ ਦਾ ਹੁਕਮ ਦਿੱਤਾ ਜੀ।
ਟਹਿਣਾ ਸਾਹਿਬ, ਜਿਹੜੀ ਧਾਮੀ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਤੇ ਹੁਣ ਉਹਨਾਂ ਦੇ ਸਸਪੈਂਡ ਹੋਣ ਤੋਂ ਬਾਅਦ ਉਹਨਾਂ ਦੀ ਬਿਆਨਬਾਜ਼ੀ, ਇਹਦੇ ਨਾਲ ਜਥੇਦਾਰ ਸਾਹਿਬ ਮੇਰਾ ਖਿਆਲ ਆ ਕੁਝ ਹੋਰ ਅੱਜ ਸੁਨੇਹਾ ਦੇ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਕ੍ਰੈਡੀਬਿਲਟੀ ਹੈ ਜਿਹੜੀ ਉਹ ਖਰਾਬ ਹੋ ਰਹੀ ਹੈ?
ਹਾਂ ਬਿਲਕੁਲ ਜੀ। ਦੇਖੋ, ਗੱਲ ਇੱਕ ਜਿਹੜੀ ਤਾਂ ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਜਥੇਦਾਰ ਰਘਬੀਰ ਸਿੰਘ ਹੋਰਾਂ ਨੇ ਗੱਲ ਕਹੀ, ਸੁਨੇਹਾ ਦਿੱਤਾ ਹੈਗਾ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਇਹ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਦਿਹਾੜੇ ਆ ਰਹੇ, ਸ਼ਹੀਦੀ ਦਿਹਾੜੇ, ਇਹਨਾਂ ਨੂੰ ਮੁੱਖ ਰੱਖ ਕੇ ਉਹ ਕਹਿੰਦੇ ਜੀ ਸੰਗਤ ਦੁਨੀਆ ਭਰ ਦੇ ਵਿੱਚ ਵਸਦੀ ਹੈ ਜਿਹੜੀ, ਉਹ ਦਸ ਵਜੇ ਸਵੇਰੇ ਦਸ ਮਿੰਟ ਦੇ ਲਈ ਮੂਲ ਮੰਤਰ ਦਾ ਜਾਪ ਕਰੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਚਮਕੌਰ ਦੀ ਜੰਗ ਦੇ ਜਿਹੜੇ ਸ਼ਹੀਦ ਨੇ ਬਾਬਾ ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ, ਇਹ ਕਹਿੰਦੇ ਜੀ ਤੇ ਚਮਕੌਰ ਦੀ ਜੰਗ ਦੇ ਅਨੂਠੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਾਈ ਦਸੰਬਰ ਨੂੰ ਅੱਠ ਪੋਹ ਵਾਲੇ ਦਿਨ ਦਸ ਵਜੇ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਸਤਾਈ ਦਸੰਬਰ ਤੇਰਾਂ ਪੋਹ ਨੂੰ ਸਵੇਰੇ ਦਸ ਵਜੇ ਦੁਨੀਆ ਭਰ ਦੇ ਵਿੱਚ ਵਸਦੀ ਜਿਹੜੀ ਨਾਨਕ ਨਾਮ ਲੇਵਾ ਸੰਗਤ ਆ, ਇਹ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਕਰੇ ਸਵੇਰੇ ਦਸ ਵਜੇ। ਉਹਨਾਂ ਨੇ ਕਿਹਾ ਜੀ ਕਿ ਮਿੱਠੇ ਪਕਵਾਨ ਨਾ ਬਣਾਏ ਜਾਣ, ਕੋਈ ਖੁਸ਼ੀਆਂ ਖੇੜੇ ਨਾ ਮਨਾਏ ਜਾਣ, ਇਹ ਵੈਰਾਗਮਈ ਦਿਨ ਹੈਗੇ ਆ। ਬਾਕੀ ਆਪਾਂ ਜਾਣਦੇ ਹੀ ਜੀ ਕਿ ਇੱਥੇ ਗਾਲ ਕੱਢਣ ਕਰਕੇ ਧਾਮੀ ਸਾਹਿਬ ਵੀ ਚਰਚਾ ਦੇ ਵਿੱਚ ਤੇ ਗਿਆਨੀ ਹਰਪ੍ਰੀਤ ਸਿੰਘ ਵੀ, ਪਤਾ ਨਹੀਂ ਉਹਦੇ ਸਮੇਂ ਦੇ ਵਿੱਚ ਕੀ ਤੋਂ ਕੀ ਬਣਨਾ ਜੀ।
ਤੇ ਜਿਹੜੀ ਬੱਸ ਦੀ ਟੱਕਰ 'ਚ ਵਿਦਿਆਰਥਣ ਦੀ ਮੌਤ ਹੋ ਗਈ ਜੀ, ਇਹ ਕਿੱਥੇ ਦੀ ਘਟਨਾ ਹੈ?
ਇਹ ਜੀ ਸਾਡੇ ਪਿੰਡਾਂ ਦੇ ਵਾਲਾ ਜੀ, ਟਹਿਣਾ ਪਿੰਡ ਤੋਂ ਥੋੜੀ ਕੁ ਦੂਰੀ ਦੇ ਉੱਤੇ ਹੈਗਾ ਜੀ ਪਿੰਡ ਕਲੇਰ, ਇਹ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ। ਇੱਥੇ ਪਤਾ ਲੱਗਾ ਜੀ ਕਿ ਇੱਕ ਨਿੱਜੀ ਸਕੂਲ ਦੀ ਵੈਨ ਤੇ ਉਧਰ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ, ਇਹਨਾਂ ਦੀ ਟੱਕਰ ਹੋਈ ਆ। ਇਹਦੇ ਵਿੱਚ ਕਹਿੰਦੇ ਜੀ ਇੱਕ ਵਿਦਿਆਰਥਣ ਦੀ ਮੌਤ ਹੋਈ ਆ, ਤਿੰਨ ਵਿਦਿਆਰਥਣਾਂ ਜ਼ਖਮੀ ਹੋਈਆਂ ਤੇ ਇੱਕ ਡਰਾਈਵਰ ਵੀ ਜ਼ਖਮੀ ਹੈਗਾ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਠੀਕ ਹੈ ਜੀ। ਪੰਜਾਬ ਦੇ ਵਿੱਚ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ, ਠੰਡ ਆ। ਫਰੀਦਕੋਟ ਦਾ ਟੈਂਪਰੇਚਰ ਸਭ ਤੋਂ ਥੱਲੇ ਆ, ਜ਼ੀਰੋ ਆ, ਕਈ ਥਾਵਾਂ ਤੇ ਜ਼ੀਰੋ ਪੁਆਇੰਟ ਪੰਜ ਜਾਂ ਚਾਰ ਆ। ਤੇ ਪੰਜਾਬ ਦੇ ਵਿੱਚ ਦਿਨ ਦੇ ਵੇਲੇ ਧੁੱਪ ਆ ਤੇ ਆਉਂਦੇ ਅੜਤਾਲੀ ਘੰਟਿਆਂ ਦੇ ਵਿੱਚ ਕੁਝ ਕੁ ਥਾਵਾਂ ਤੇ ਸ਼ਾਇਦ ਕਣੀਆਂ ਪੈ ਜਾਣ, ਜਿਹੜਾ ਕਿ ਅੰਦਾਜ਼ਾ ਪੇਸ਼ ਕੀਤਾ ਗਿਆ ਜੀ।
ਬਹੁਤ ਬਹੁਤ ਮਿਹਰਬਾਨੀ ਜੀ ਟਹਿਣਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ, ਧੰਨਵਾਦ।
Red F M.